ਮੇਰੇ ਫਿਕਰਾਂ ਵਿੱਚ ਨਾ ਸੌਂਦੀ ਮੇਰੀ ਬੇਬੇ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮਾਂ ਪਿਓ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਬੱਚਿਆਂ ਨੂੰ ਅਮਰੀਕਾ, ਕੈਨੇਡਾ ਭੇਜਦਾ ਹੈ ਤਾਂ ਜੋ ਉਹਨਾਂ ਦਾ ਭਵਿੱਖ ਬਣ ਸਕੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੋਤਾ ਕੈਨੇਡਾ ਜਾ ਰਿਹਾ ਹੁੰਦਾ ਤਾਂ ਦੇਖੋ ਕਿਵੇਂ ਦਾਦੀ ਆਪਣੇ ਪੋਤੇ ਨੂੰ ਜੱਫੀ ਪਾ ਕੇ ਭਾਵੁਕ ਹੋ ਜਾਂਦੀ ਹੈ ਤੇ ਉੱਚੀ ਉੱਚੀ ਰੋਣ ਲੱਗ ਪਈ, ਕਿਉਂਕਿ ਦਾਦੀ ਨੂੰ ਵੀ ਪਤਾ ਹੁਣ ਪਤਾ ਨਹੀਂ ਪੋਤੇ ਨੇ ਕਦੋਂ ਦੁਬਾਰਾ ਵਾਪਸ ਆਉਣਾ ਹੈ। ਬਹੁਤ ਔਖਾ ਹੈ ਘਰ ਪਰਿਵਾਰ ਛੱਡਣਾ, ਕਿਹਦਾ ਜੀਅ ਕਰਦਾ ਆਪਣਾ ਪਰਿਵਾਰ ਛੱਡ ਕੇ ਜਾਣ ਨੂੰ, ਜੇ ਸਰਕਾਰਾਂ ਚੰਗੀਆਂ ਹੋਣ ਤਾਂ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪੋਤਾ ਗੱਡੀ ਵਿੱਚ ਬੈਠ ਕੇ ਜਾਂਦਾ ਤਾਂ ਦੇਖੋ ਕਿਵੇਂ ਦਾਦੀ ਆਪਣੇ ਪੋਤੇ ਨੂੰ ਬੜੇ ਪਿਆਰ ਨਾਲ ਪਿਆਰੀ ਕਰਦੀ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।